ਜੇ ਬੱਚੇ ਨੂੰ ਇਹ ਪਤਾ ਹੋਵੇ ਕਿ ਮੇਰੇ ਅਧਿਆਪਕ ਨੇ, ਮੇਰੀ ਮਾਂ ਨੇ, ਮੇਰੇ ਬਾਪ ਨੇ, ਮੇਰੇ ਭਰਾ ਨੇ, ਮੇਰੀ ਭੈਣ ਨੇ ਮੇਰੀ ਗੱਲ ਸੁਣਨੀ ਆ, ਤੇ ਉਹ ਕਿਉਂ ਬਾਹਰ ਜਾਊਗਾ? ਆਪਾਂ ਐਵੇਂ ਹੀ ਰੈਸਟ੍ਰਿਕਸ਼ਨਸ ਲਾ ਦਿੰਨੇ ਆ। ਜਦੋਂ ਇੰਨਾ ਖੁੱਲਾ ਮਾਹੌਲ ਦਵਾਂਗੇ, ਉਹਨਾਂ ਦੇ ਨਾਲ ਬੈਠ ਕੇ ਗੱਲਬਾਤ ਕਰਾਂਗੇ, ਤੇ ਕੁਦਰਤੀ ਤੌਰ ਤੇ ਉਹ ਸਟ੍ਰੈਸ ਫ੍ਰੀ ਜਿਹੜੇ ਆ ਉਹ ਹੋ ਜਾਣਗੇ। ਕਈ ਵਾਰੀ ਆਪਾਂ ਬੱਚੇ ਦਾ ਇੰਟਰਸਟ ਇੱਕ ਸਬਜੈਕਟ ਦੇ ਵਿੱਚ ਨਹੀਂ ਹੁੰਦਾ, ਉਹਦਾ ਇੰਟਰਸਟ ਕਿਤੇ ਹੋਰ ਹੁੰਦਾ। ਆਪਾਂ ਉਹਨੂੰ ਜਾਣ ਬੁੱਝ ਕੇ ਹੀ ਤੂੰ ਮੈਥਸ ਵਾਲੀ ਜਾ, ਤੂੰ ਨਾਨ ਮੈਡੀਕਲ ਵਾਲੀ ਜਾ, ਤੂੰ ਮੈਡੀਕਲ ਵਾਲੀ ਜਾ, ਤੈਨੂੰ ਡਾਕਟਰ ਹੀ ਬਣਾਉਣਾ ਹੈ, ਤੈਨੂੰ ਇੰਜੀਨੀਅਰ ਹੀ ਬਣਾਉਣਾ ਹੈ। ਉਹਨਾਂ ਦਾ ਇੰਟਰਸਟ ਵੇਖੋ, ਜਿੱਥੇ ਬੱਚੇ ਦਾ ਇੰਟਰਸਟ ਆ। ਹਰ ਇੱਕ ਸਬਜੈਕਟ ਜਿਹੜਾ ਆ ਆਪਣੇ ਆਪਣੇ ਥਾਂ ਤੇ ਇੰਪੋਰਟੈਂਟ ਆ। ਇਹ ਨਹੀਂ ਆ ਕਿ ਕੁਝ ਵਿਸ਼ੇ ਨੇ ਜਿਹੜੇ ਉਹ ਇੰਪੋਰਟੈਂਟ ਨੇ। ਜਿੰਨੇ ਵਿਸ਼ੇ ਬਣੇ ਨੇ, ਸਾਰਿਆਂ ਵਿਸ਼ਿਆਂ ਦੀ ਆਪਣੀ ਆਪਦੀ ਮਹੱਤਤਾ ਹੈ। ਕਈ ਵਾਰੀ ਆਪਾਂ ਮਨ ਦੇ ਵਿੱਚ ਬਿਠਾ ਲੈਂਦੇ ਆ, ਇਹ ਬੱਚਾ ਮੈਡੀਕਲ ਦੇ ਵਿੱਚ ਆ ਤੇ ਇਹ ਜ਼ਿਆਦਾ ਇੰਟੈਲੀਜੈਂਟ ਆ ਮੈਡੀਕਲ 'ਚ ਆ, ਘੱਟ 'ਚ ਆ ਉਹ ਆਰਟਸ ਦੇ ਵਿੱਚ ਆ, ਕਾਮਰਸ ਦੇ ਵਿੱਚ ਆ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਜਦੋਂ ਵੀ ਕੰਪੀਟੀਸ਼ਨ ਦੇ ਐਗਜ਼ਾਮ ਹੁੰਦੇ ਨੇ, ਸਾਰੇ ਵਿਸ਼ਿਆਂ ਨੂੰ ਬਰਾਬਰ ਦੀ ਵੇਟੇਜ ਜਿਹੜੀ ਆ ਉਹ ਮਿਲਦੀ ਹੈ। ਸੋ ਮੈਂ ਤੁਹਾਨੂੰ ਇਹੋ ਹੀ ਅੱਜ ਕਹਿਣ ਆਇਆ ਕਿ ਤੁਸੀਂ ਬਿਲਕੁਲ ਚਿੰਤਾ ਮੁਕਤ ਰਹੋ। ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਹਰ ਵੇਲੇ 24 ਘੰਟੇ ਤੁਹਾਡੇ ਨਾਲ ਆ। ਸਕੂਲ ਠੀਕ ਕਰ ਰਹੇ ਆ, ਹਸਪਤਾਲ ਠੀਕ ਕਰ ਰਹੇ ਆ, ਮੁਹੱਲਾ ਕਲੀਨਿਕ ਆਪਣੇ ਬਣਿਆ, ਤੁਸੀਂ ਦੇਖਿਆ ਹੋਊਗਾ ਬੱਸ ਸਟੈਂਡ ਦੇ ਉੱਤੇ ਜਾਓ ਕਿਤੇ ਜਾ ਕੇ ਦੇਖੋ, ਦਵਾਈਆਂ ਫ੍ਰੀ, ਟੈਸਟ ਫ੍ਰੀ, 10-10 ਲੱਖ ਦਾ ਅਸੀਂ ਹਰ ਘਰ ਦੇ ਵਿੱਚ ਬੀਮਾ ਫ੍ਰੀ ਦੇਣ ਲੱਗੇ ਆ। ਤੁਹਾਡੇ ਚੋਂ ਕਈਆਂ ਦੇ ਕਾਰਡ ਬਣ ਗਏ ਹੋਣਗੇ, ਕਈਆਂ ਦੇ ਬਣ ਰਹੇ ਹੋਣਗੇ। ਸੋ ਮੇਰਾ ਕਹਿਣ ਦਾ ਭਾਵ ਇਹ ਆ ਕਿ ਤੁਸੀਂ ਆਪਣੇ ਬੱਚਿਆਂ ਦੇ ਉੱਤੇ ਪੂਰਾ ਉਹਨਾਂ ਨੂੰ ਸੁਖਾਵਾਂ ਸੁਖਾਲਾ ਮਾਹੌਲ ਦੇਣਾ ਆ। ਅਧਿਆਪਕਾਂ ਵੱਲੋਂ ਸੁਖਾਲਾ ਮਾਹੌਲ ਮਿਲੂਗਾ। ਸਕੂਲ ਦੇ ਵਿੱਚ ਇਨਫਰਾਸਟ੍ਰਕਚਰ ਦੀ ਕਿਸੇ ਤਰ੍ਹਾਂ ਦੀ ਕੋਈ ਘਾਟ ਨਹੀਂ ਰਹਿਣ ਦਿੱਤੀ ਜਾਊਗੀ। ਆ ਤੁਸੀਂ ਦੇਖੋ, ਇਹ ਮਾੜੇ ਜਿੱਥੇ ਤੁਸੀਂ ਬੈਠੇ ਹੋ ਜਾਂ ਜਿਹੜਾ ਕਮਰਾ ਆ, ਸਾਡੇ ਕੋਲ ਕੀ ਨਹੀਂ ਹੈਗਾ ਸਰਕਾਰੀ ਸਕੂਲਾਂ ਦੇ ਵਿੱਚ? ਸਾਰਾ ਕੁਝ ਆ। ਔਰ ਜਦੋਂ ਮੈਂ 2022 ਦੇ ਵਿੱਚ ਤੁਸੀਂ ਮੈਨੂੰ ਐਮਐਲਏ ਬਣਾਇਆ ਸੀਗਾ ਨਾ, ਮੈਂ ਡੀਓ ਨੂੰ ਪੁੱਛਿਆ, ਮੈਂ ਕਿਹਾ ਮੇਰੇ ਸਕੂਲ ਦੇ ਦੱਸੋ 80 ਪਰ ਮੇਰੇ ਜੰਡਿਆਲੇ ਹਲਕੇ ਦੇ ਵਿੱਚ 163 ਸਕੂਲ ਨੇ। ਮੈਂ ਸਾਰੇ ਸਕੂਲਾਂ ਦੇ ਵਿੱਚ ਗਿਆ, ਮੈਂ ਹਰ ਸਕੂਲ ਵਿਜ਼ਿਟ ਕਰਦਾ, ਮੈਂ ਅੱਜ ਵੀ ਕਰਨੇ ਨੇ। ਔਰ ਮੈਂ ਕਿਹਾ ਕਿ ਮੈਨੂੰ ਇਹ ਦੱਸੋ 80% ਤੋਂ ਵੱਧ ਨੰਬਰ ਲੈ ਕੇ ਕਿੰਨੇ ਬੱਚੇ ਆਏ ਨੇ, ਤੇ ਮੈਨੂੰ ਕੋਈ ਰਿਸਪੌਂਸ ਨਹੀਂ ਮਿਲਿਆ। ਫਿਰ ਮੈਂ ਸਾਰੇ ਸਕੂਲ ਵਿਜ਼ਿਟ ਕਰਨੇ ਸ਼ੁਰੂ ਕੀਤੇ। 2023 ਦੇ ਵਿੱਚ ਜਿਹੜਾ ਸਾਡਾ 150 ਬੱਚਾ ਜਿਹੜਾ ਸੀਗਾ ਉਹ 80% ਤੋਂ ਵੱਧ ਆ ਗਿਆ ਸੀਗਾ। 2024 ਦੇ ਵਿੱਚ 90% ਤੋਂ ਵੱਧ ਕੇ ਸਾਡੇ ਕੋਲ 250 ਬੱਚਾ ਆ ਗਿਆ ਸੀਗਾ, ਤੇ ਆ 25 ਦਾ ਜਿਹੜਾ ਰਿਜ਼ਲਟ ਆਇਆ, ਇਹਦੇ ਵਿੱਚ 450 ਬੱਚਾ ਸੀਗਾ। ਫਿਰ ਮੈਂ ਸਾਰਿਆਂ ਨੂੰ ਬੁਲਾਇਆ, ਉੱਥੇ ਜੈ ਰਿਜ਼ੋਰਟ ਦੇ ਵਿੱਚ ਫੰਕਸ਼ਨ ਕੀਤਾ। ਹੁਣ ਵੀ ਕਰਾਂਗੇ। ਜਿਹੜੇ ਬੱਚੇ ਹੁਣ ਵੀ ਵਧੀਆ ਮਾਰਕਸ ਲੈ ਕੇ ਆਉਣਗੇ, ਮੈਂ ਸਨਮਾਨਿਤ ਕਰੂੰਗਾ ਉਹਨਾਂ ਨੂੰ। ਮੈਂ ਪਿਛਲੇ 3 ਸਾਲ ਤੋਂ ਕਰ ਰਿਹਾ।